ਕਮਾਲੇਵਾਲਾ ਪਿੰਡ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ Sonu Sood ਪਹੁੰਚੇ ਤਾਂ ਇਸੇ ਦੌਰਾਨ ਪਿੰਡ ਦੇ ਵਿੱਚ ਇੱਕ ਘਰ ਦੇ ਅੰਦਰ ਆਏ ਨੇ, ਜਿਸ ਘਰ ਦਾ ਇੱਕ ਨੌਜਵਾਨ ਬੱਚਾ ਇਸ ਵੇਲੇ ਬੈੱਡ ਤੇ ਪਿਆ, ਉਸ ਦੇ ਗੰਭੀਰ ਸੱਟ ਲੱਗੀ ਹੈ, ਇੱਕ ਵੱਡਾ ਹਾਦਸਾ ਉਹਦੇ ਨਾਲ ਵਾਪਰਿਆ। Sonu Sood ਨੂੰ ਪਤਾ ਲੱਗਿਆ ਤਾਂ ਉਹ ਉਹਨਾਂ ਦੇ ਘਰ ਆਏ ਔਰ ਉਹਨਾਂ ਦੇ ਨਾਲ ਇਸ ਵੇਲੇ ਗੱਲਬਾਤ ਕੀਤੀ ਜਾ ਰਹੀ ਹੈ। ਪਰਿਵਾਰ ਤੋਂ ਪੁੱਛਿਆ ਜਾ ਰਿਹਾ ਹੈ ਕਿ ਆਖਿਰ ਉਸ ਨੂੰ ਜੋ ਕੁਝ ਉਸ ਦੇ ਨਾਲ ਵਾਪਰਿਆ, ਕੀ ਹੋਇਆ, ਕਿਵੇਂ ਉਸ ਦਾ ਇਲਾਜ ਹੋ ਸਕਦਾ ਹੈ ਔਰ ਕੋਸ਼ਿਸ਼ ਇਹੀ ਕਿ ਆਖਿਰ ਕਿਸ ਤਰ੍ਹਾਂ ਉਸ ਦੀ ਮਦਦ ਕੀਤੀ ਜਾ ਸਕਦੀ ਹੈ। Sonu Sood ਮਿਲ ਰਹੇ ਨੇ ਉਸ ਬੱਚੇ ਦੇ ਨਾਲ ਔਰ ਪਰਿਵਾਰ ਨੂੰ ਹੌਸਲਾ ਦਿੱਤਾ ਹੈ ਔਰ ਮਦਦ ਦਾ ਹੱਥ ਵਧਾਉਣ ਦੀ ਗੱਲ ਕੀਤੀ ਹੈ। ਸੋਨੂ, ਤੁਸੀਂ ਆਏ ਹੋ ਜੀ ਅਹ, ਪਰਿਵਾਰ ਦੇ ਨਾਲ, ਤੁਹਾਨੂੰ ਕਿੱਦਾਂ ਪਤਾ ਲੱਗਿਆ ਪਰਿਵਾਰ- ਇਸ ਬੱਚੇ ਬਾਰੇ ਤੇ ਕੀ ਹੋਇਆ ਇਹਦੇ ਨਾਲ, ਤੁਹਾਡੀ ਗੱਲਬਾਤ ਹੋਈ ਪਰਿਵਾਰ ਨਾਲ?
ਮੈਨੂੰ ਇੱਥੋਂ ਦੇ ਸਰਪੰਚ ਸਾਹਿਬ ਨੇ ਦੱਸਿਆ ਬੱਚੇ ਬਾਰੇ ਕਿ ਇਹਦਾ ਐਕਸੀਡੈਂਟ ਹੋ ਗਿਆ ਸੀ, ਦੋ ਭਰਾ ਸੀ, ਜੀਰੇ ਦੇ ਕੋਲ ਐਕਸੀਡੈਂਟ ਹੋ ਗਿਆ ਔਰ ਅ, ਉਦੋਂ ਬਾਅਦ ਵਿਚਾਰੇ ਅ, ਇਹਨਾਂ ਦਾ ਇਲਾਜ ਨਹੀਂ ਹੋਇਆ। ਮਾਪਿਓ ਨੇ ਬਹੁਤ ਥਾਵਾਂ ਤੇ ਅ, ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਪਰ ਅ, ਸਹੀ ਰਾਸਤਾ ਨਹੀਂ ਮਿਲਿਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਡਾਕਟਰਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂ ਕਿ ਕੀ ਪ੍ਰੋਬਲਮ ਕੀ ਹੈ ਜਾਂ ਕਿਤੇ ਹੋਰ ਕੋਈ ਐਸੀ ਜਗ੍ਹਾ ਜਿੱਥੇ ਇਲਾਜ ਹੋ ਸਕਦਾ। ਆਪਣੇ ਵੱਲੋਂ ਕੋਸ਼ਿਸ਼ ਜ਼ਰੂਰ ਕਰੂੰਗਾ। ਮੈਂ ਇੱਕ ਵਾਰ ਉਹਦੀਆਂ ਰਿਪੋਰਟਾਂ ਮੰਗਾਈਆਂ ਨੇ, ਸੋ ਮੈਂ ਆਪਣੇ ਵੱਲੋਂ ਬੈਸਟ ਕਰੂੰਗਾ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਇਹ ਮਾਂ ਪਿਓ ਨੂੰ ਦਿਲੋਂ ਸਲਾਮੀ ਹੈ ਜਿਹੜੇ ਇਹ ਰੋਜ਼ ਇੰਨਾ ਦੁੱਖ ਸਹਿਨ ਕਰ ਰਹੇ ਹੈ।
ਅੱਜ ਪਰਿਵਾਰ ਦੱਸ ਰਿਹਾ ਸੀਗਾ ਕਿ ਬਹੁਤ ਚੰਗਾ ਭਲਾ ਸੀ, ਇੱਕਦਮ ਹਾਦਸਾ ਕੋਈ ਵਾਪਰਿਆ।
ਹਾਂ, ਇੱਕਦਮ ਐਕਸੀਡੈਂਟ ਹੋ ਗਿਆ ਚਲਦੇ ਚਲਦੇ, ਕੋਈ ਮਗਰ ਇਹਦੇ ਬੰਦੇ ਲੱਗੇ, ਵਿਚਾਰੇ ਦਾ ਇੱਕ ਮੋਟਰਸਾਈਕਲ ਡਿੱਗ ਪਿਆ ਜਿਹਦੇ ਕਾਰਨ ਸੱਟ ਵੱਜ ਗਈ ਇਹਦੇ। ਅਹ ਦੁੱਖ ਹੋ ਰਿਹਾ, ਬਸ ਇਹੀ ਕਹਾਂਗਾ।
ਤਾਂ Sonu Sood ਹਮਦਰਦੀ ਦੇ ਬੋਲ ਔਰ ਹਮਦਰਦੀ ਪ੍ਰਗਟ ਕਰਨ ਦੇ ਨਾਲ ਨਾਲ ਮਦਦ ਦਾ ਹੱਥ ਅੱਗੇ ਵਧਾਉਣ ਦੇ ਲਈ ਪਹੁੰਚੇ ਨੇ ਔਰ ਕਹਿੰਦੇ ਨੇ ਜੀ ਕਿ ਕੋਸ਼ਿਸ਼ ਰਹੇਗੀ ਕਿ ਪਰਿਵਾਰ ਦੀ ਮਦਦ ਹੋ ਸਕੇ, ਇਸ ਬੱਚੇ ਦਾ ਇਲਾਜ ਠੀਕ ਹੋ ਸਕੇ। ਪਰਿਵਾਰ ਦੇ ਨਾਲ ਡਾਕਟਰ ਦੀਆਂ ਰਿਪੋਰਟਸ ਨੂੰ ਲੈ ਕੇ ਗੱਲਬਾਤ ਕੀਤੀ ਹੈ, ਡਾਕਟਰ ਦੀਆਂ ਰਿਪੋਰਟਸ ਮੰਗੀਆਂ ਨੇ ਪਰਿਵਾਰ ਤੋਂ ਔਰ ਉਸ ਡਾਕਟਰ ਨਾਲ ਕਹਿੰਦੇ ਨੇ ਕਿ ਮੈਂ ਸੰਪਰਕ ਕਰਾਂਗਾ ਜਾਂ ਕਿਤੇ ਹੋਰ ਕਿਸੇ ਡਾਕਟਰ ਕੋਲੇ ਅਗਰ ਇਸ ਬੱਚੇ ਦਾ ਇਲਾਜ ਸੰਭਵ ਹੋਇਆ ਤਾਂ ਇਸ ਦਾ ਇਲਾਜ ਕਰਵਾਉਣ ਦੇ ਵਿੱਚ ਮਦਦ ਦਾ ਭਰੋਸਾ ਦਿੱਤਾ ਗਿਆ ਹੈ Sonu Sood ਦੇ ਵੱਲੋਂ। ਤਾਂ ਆਸ ਇਹੀ ਕਰਦੇ ਹਾਂ ਜੀ, ਸ਼ਾਇਦ ਕਿਸੇ ਬਹਾਨੇ ਇਹ ਨੌਜਵਾਨ ਬੱਚਾ ਮਾਪਿਆਂ ਦਾ ਤੰਦਰੁਸਤ ਹੋ ਜਾਵੇ ਤੇ ਇੱਕ ਵਾਰ ਫਿਰ ਤੋਂ ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਨਜ਼ਰ ਆਵੇ। ਕੈਮਰਾਮੈਨ ਵਿਨੋਦ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, News eighteen, Kamalke, Firozpur.